Daily Post Punjabi ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਜੀ। ਮੈਂ ਹਾਂ ਸੁਖਦਲੇ। ਇਸ ਸਮੇਂ ਅਸੀਂ ਖੜੇ ਹਾਂ ਜੀ ਦਿੱਲੀ ਲੁਧਿਆਣਾ ਹਾਈਵੇ ਦੇ ਉੱਪਰ। ਦੱਸ ਦਈਏ ਕਿ ਇਸ ਸਮੇਂ ਰਾਜਪੁਰਾ ਤੋਂ ਥੋੜਾ ਜਿਹਾ ਅੱਗੇ ਅਸੀਂ ਖੜੇ ਹਾਂ, ਸ਼ੰਭੂ ਬੈਰੀਅਰ ਤੋਂ ਥੋੜਾ ਜਿਹਾ ਪਿੱਛੇ ਖੜੇ ਹਾਂ, ਘਨੌਰ ਨੂੰ ਜਿੱਥੋਂ ਰਸਤਾ ਨਿਕਲਦਾ ਉਸ ਹਾਈਵੇ ਦੇ ਕੋਲ ਖੜੇ ਹਾਂ। ਤੇ ਇੱਥੇ ਜਿਹੜਾ ਰੋਡ ਆ ਬਲੌਕ ਕੀਤਾ ਗਿਆ, ਰੋਡ ਬੰਦ ਕੀਤਾ ਗਿਆ। ਤੇ ਜੇਕਰ ਕਿਸੇ ਨੇ ਵੀ ਦਿੱਲੀ ਵੱਲ ਨੂੰ ਜਾਣਾ ਵਾ, ਹਰਿਆਣਾ ਵੱਲ ਨੂੰ ਜਾਣਾ ਵਾ, ਤਾਂ ਇਹ ਖਬਰ ਜ਼ਰੂਰ ਦੇਖ ਲਿਓ ਤੇ ਆਪਣੇ ਦੋਸਤਾਂ ਦੇ ਨਾਲ, ਕਰੀਬੀਆਂ ਦੇ ਨਾਲ ਇਹ ਖਬਰ ਜ਼ਰੂਰ ਸ਼ੇਅਰ ਕਰ ਦਿਓ ਤਾਂ ਕਿ ਉਹਨਾਂ ਨੂੰ ਖੱਜਲ ਖਵਾਰ ਨਾ ਹੋਣਾ ਪਏ। ਤਾਂ ਦੇਖ ਸਕਦੇ ਹੋ ਗੱਡੀਆਂ ਜਿਹੜੀਆਂ ਅੱਗੇ ਵੀ ਗਈਆਂ ਸੀ ਉਹ ਵਾਪਸ ਹੁਣ ਆ ਰਹੀਆਂ ਨੇ, ਤਾਂ ਕਿ ਕਿਉਂਕਿ ਰਸਤਾ ਜਿਹੜਾ ਅੱਗੇ ਉਹ ਬਲੌਕ ਕੀਤਾ ਗਿਆ। ਘਨੌਰ ਵਾਲੀ ਸਾਈਡ ਤੋਂ ਜਿਹੜਾ ਹੁਣ ਰਸਤਾ ਉਹ ਨਿਕਲ ਰਿਹਾ ਵਾ, ਘਨੌਰ ਤੋਂ ਹੋ ਕੇ ਜਿਹੜੇ ਲੋਕ ਨੇ ਉਹ ਅੱਗੇ ਵੱਲ ਨੂੰ ਵਧ ਰਿਹਾ। ਤਾਂ ਇੱਥੇ ਪ੍ਰਸ਼ਾਸਨ ਦੇ ਜਿਹੜੇ ਅਧਿਕਾਰੀ ਪਹੁੰਚੇ ਨੇ ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਆ, ਜਾਣ ਲੈਂਦੇ ਆ ਕਿ ਕਿਹੜੇ ਕਿਹੜੇ ਰੋਡ ਆ ਜਿਹੜੇ ਬਲੌਕ ਕੀਤੇ ਆ, ਤਾਂ ਕਿ ਜੇ ਕਿਸੇ ਨੇ ਦਿੱਲੀ ਵੱਲ ਜਾਣਾ ਕਿੱਧਰ ਜਾ ਸਕਦਾ। ਸਰ, ਕਿਹੜੇ ਕਿਹੜੇ ਰੋਡ ਬਲੌਕ ਆ? ਜੇਕਰ ਕਿਸੇ ਨੇ ਦਿੱਲੀ ਨੂੰ ਜਾਣਾ ਜਾਂ ਹਰਿਆਣੇ ਨੂੰ ਜਾਣਾ ਕਿਹੜੀ ਸਾਈਡ ਤੋਂ ਜਾਵੇ ਜੀ?
ਇਹ ਘਨੌਰ ਸਾਈਡ ਨੂੰ ਬਾਇਆ ਕਪੂਰੀ ਤੇ ਲੋਹ ਸਿੰਬਲੀ ਉਧਰ ਨੂੰ ਹੋ ਕੇ ਦਿੱਲੀ ਚੱਲ ਜਾਣਗੇ।
ਜੀ ਸਰ, ਇਹ ਰੋਡ ਵੈਸੇ ਬਲੌਕ ਕਿਉਂ ਕੀਤਾ ਗਿਆ ਜੀ?
ਇਹ ਹਰਿਆਣਾ ਗਵਰਨਮੈਂਟ ਨੇ ਕੀਤਾ, ਇਹ ਹਰਿਆਣਾ ਗਵਰਨਮੈਂਟ ਨੇ।
ਪਰ ਇਹ ਤਾਂ ਪੰਜਾਬ 'ਚ ਬਲੌਕ ਹੈ ਜੀ।
ਨਹੀਂ, ਇਹ ਅਸੀਂ ਤਾਂ ਫਿਰ ਟ੍ਰੈਫਿਕ ਨੂੰ ਸਾਂਭਣਾ ਹੀ ਹੈ ਨਾ ਅਸੀਂ, ਠੀਕ ਨਹੀਂ? ਅਸੀਂ ਤਾਂ ਦੱਸਣਾ ਹੀ ਹੈ ਰਸਤਾ ਵੀ ਭਾਈ ਤੁਸੀਂ ਇੱਧਰ ਨਿਕਲੋ, ਅੱਗੇ ਹਰਿਆਣਾ ਗਵਰਨਮੈਂਟ ਨੇ ਬੰਦ ਕਰਤਾ ਮੇਨ ਰੋਡ।
ਸਰ, ਕੋਈ ਕਾਰਨ ਦੱਸਿਆ ਗਿਆ, ਰੀਜ਼ਨ ਦਿੱਤਾ ਗਿਆ?
ਸਾਨੂੰ ਕਾਰਨ ਦਾ ਨਹੀਂ ਪਤਾ ਜੀ, ਪਤਾ ਨਹੀਂ ਕਿਉਂ ਬੰਦ ਕੀਤਾ ਉਹਨਾਂ ਨੇ।
ਅੱਛਾ, ਕੋਈ ਖੋਲਣ ਬਾਰੇ ਜਾਣਕਾਰੀ ਹੋਵੇ ਕਦੋਂ ਖੁੱਲੇਗਾ ਜਾਂ
ਸਾਨੂੰ ਕੋਈ ਜਾਣਕਾਰੀ ਨਹੀਂ ਜੀ ਵੀ ਕਦੋਂ ਤੱਕ ਬੰਦ ਹੋਊਗਾ।
ਅੱਗੇ ਸਰ ਕਿੱਥੋਂ ਤੱਕ ਬੰਦ ਕੀਤਾ ਗਿਆ ਜੀ ਰੋਡ?
ਸ਼ੰਭੂ ਟੋਲ ਪਲਾਜ਼ੇ ਤੋਂ ਅੱਗੇ ਬੰਦ ਹੈ।
ਅੱਛਾ ਜੀ। ਤਾਂ ਜੇਕਰ ਹੁਣ ਸਰ ਕਿਸੇ ਨੇ ਦਿੱਲੀ ਜਾਣਾ ਤਾਂ ਫਿਰ ਘਨੌਰ ਵਾਲੀ ਸਾਈਡ ਤੋਂ
ਜਾਣੇ? ਅਸੀਂ ਉਹਨਾਂ ਦੀ ਹੈਲਪ ਵਾਸਤੇ ਖੜੇ ਆ, ਉਹਨਾਂ ਨੂੰ ਰਸਤਾ ਦੱਸਣ ਵਾਸਤੇ ਵੀ ਇੱਧਰ ਤੁਸੀਂ ਘਨੌਰ ਬਾਇਆ ਹੋ ਕੇ ਲੋਹ ਸਿੰਬਲੀ ਪਿੰਡਾਂ ਦੇ ਵਿੱਚ ਨੂੰ ਜਾ ਸਕਦੇ ਹੋ।
ਜੀ, ਧੰਨਵਾਦ ਜੀ ਜਾਣਕਾਰੀ ਸਾਂਝੀ ਕਰਨ ਲਈ। ਤਾਂ ਦੇਖ ਸਕਦੇ ਹੋ ਪਿੱਛੇ ਜਿਹੜੇ ਲੋਕ ਨੇ ਕਾਫੀ ਜ਼ਿਆਦਾ ਇੱਥੇ ਜਾਮ ਦੇ ਵਿੱਚ ਫਸੇ ਹੋਏ ਆ, ਦਿੱਕਤਾਂ ਦਾ ਜਿਹੜਾ ਉਹਨਾਂ ਨੂੰ ਸਾਹਮਣਾ ਕਰਨਾ ਪੈ ਰਿਹਾ। ਤਾਂ ਇਸ ਸਮੇਂ ਅਸੀਂ ਤੁਹਾਨੂੰ ਸ਼ੰਭੂ ਬੈਰੀਅਰ ਤੋਂ ਪਿੱਛੇ ਦੀਆਂ ਜਿਹੜੀਆਂ ਤਸਵੀਰਾਂ ਦਿਖਾ ਰਹੇ ਹਾਂ। ਇੱਥੋਂ ਇੱਕ ਵਾਰ ਮੈਂ ਕੈਮਰਾਮੈਨ ਨੂੰ ਬੇਨਤੀ ਕਰਾਂਗਾ ਕਿ ਬੋਰਡ ਆਪਾਂ ਦਿਖਾ ਦਈਏ ਜ਼ਰੂਰ, ਜਿਹੜਾ ਘਨੌਰ ਵਾਲਾ ਬੋਰਡ ਲੱਗਿਆ ਹੋਇਆ ਵਾ। ਤਾਂ ਸਾਹਮਣੇ ਟਰੱਕ ਜਿਹੜਾ ਇੱਕ ਮੋਟਰ ਹੈ, ਇਹਦੀ ਬੈਕ ਸਾਈਡ ਦੇ ਉੱਪਰ ਬੋਰਡ ਲੱਗਿਆ ਹੋਇਆ, ਉਹ ਬੋਰਡ ਜ਼ਰੂਰ ਤੁਹਾਨੂੰ ਅਸੀਂ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ। ਘਨੌਰ ਪਟਿਆਲਾ ਰੋਡ ਆ ਜਿਹੜਾ ਇੱਕ ਪੁਲ ਚੜ ਰਿਹਾ ਵਾ, ਤਾਂ ਉਹ ਤਸਵੀਰ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਤਾਂ ਦੱਸ ਦਈਏ ਕਿ ਘਨੌਰ ਨੂੰ ਇਹ ਰਸਤਾ ਜਾਂਦਾ ਤੇ ਜੇਕਰ ਤੁਸੀਂ ਰਾਜਪੁਰੇ ਨੂੰ ਜਾਣਾ ਇੱਥੋਂ ਯੂ ਟਰਨ ਲੈ ਕੇ ਵਾਪਸ ਰਾਜਪੁਰੇ ਜਾ ਸਕਦੇ ਹੋ। ਤਾਂ ਜਾਮ ਦੀਆਂ ਤਸਵੀਰਾਂ ਨੇ ਪਿੱਛੇ ਦੇਖ ਸਕਦੇ ਹੋ, ਜਿਹੜੇ ਲੋਕ ਜਾਮ ਦੇ ਵਿੱਚ ਫਸੇ ਹੋਏ ਆ, ਖੱਜਲ ਖਵਾਰ ਹੋ ਰਹੇ ਆ, ਉਹਨਾਂ ਦੇ ਨਾਲ ਵੀ ਅਸੀਂ ਗੱਲਬਾਤ ਕਰਦੇ ਹਾਂ ਕਿ ਉਹਨਾਂ ਦਾ ਇੱਥੇ ਕੀ ਕੁਝ ਕਹਿਣਾ ਵਾ। ਸਰ, ਕਿੱਥੇ ਜਾਣਾ ਸੀਗਾ?
ਦਿੱਲੀ। ਦਿੱਲੀ।
ਰਸਤਾ ਬਲੌਕ ਅੱਗੇ।
ਚਲੋ ਦੇਖੋ, let's hope for the best. ਉਹ ਲਾ ਲਿਆ, ਕੀ ਕਹਿੰਦੇ ਨੇ, ਮੈਪ ਲਾ ਲਿਆ, ਜਿੱਥੇ ਜਿੱਥੇ ਕੱਢੇਗਾ ਨਿਕਲਾਂਗੇ।
ਮੈਪ। ਅੱਛਾ ਜੀ।
ਦਿੱਲੀ ਤੋਂ ਜਾਣਾ ਹੈ।
ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਸਰ, ਇਸ ਤਰੀਕੇ ਖੱਜਲ ਖਵਾਰ ਹੋਣਾ ਪਏਗਾ।
ਫੌਜੀ ਆਦਮੀ ਹੈ, ਕੋਈ ਪ੍ਰੋਬਲਮ ਨਹੀਂ, ਦੇਖਾਂਗੇ।
ਧੰਨਵਾਦ ਜੀ। ਹਾਂਜੀ ਸਰ, ਕਿੱਥੇ ਜਾਣਾ ਸੀਗਾ ਜੀ?
ਅਸੀਂ ਘਨੌਰ ਜਾਣਾ ਜੀ।
ਅੱਛਾ, ਰਸਤਾ ਬਲੌਕ ਹੈ ਜੀ ਅੱਗੇ, ਹੁਣ ਮੁੜ ਕੇ ਆਏ ਹੋ?
ਆ ਮੁੜ ਕੇ ਆਏ ਜੀ ਹੈ ਇੱਥੋਂ।
ਹੁਣ ਫਿਰ ਆ ਤਾਂ ਚਲੋ ਘਨੌਰ ਨੂੰ ਜਾ ਰਹੇ ਆ, ਅੱਗੇ ਜਾਣਾ ਸੀਗਾ ਜਾਂ ਘਨੌਰ ਤੱਕ ਹੀ ਜਾਣਾ?
ਨਹੀਂ, ਘਨੌਰ ਤੱਕ ਹੀ ਜਾਣਾ ਜੀ।
ਸਰ, ਰਸਤਾ ਬਲੌਕ ਹੈ, ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਫਿਰ ਉਦਾਂ?
ਨਹੀਂ, ਕੋਈ ਦਿੱਕਤ ਨਹੀਂ, ਜੋ ਵੀ ਹੈ ਬਸ।
ਅੱਛਾ, ਹਰਿਆਣਾ ਪੁਲਿਸ ਦੇ ਵੱਲੋਂ ਜੋ ਪ੍ਰਸ਼ਾਸਨ ਨੇ ਜਾਣਕਾਰੀ ਦਿੱਤੀ ਆ ਪਹਿਲਾਂ, ਕਹਿੰਦੇ ਵੀ ਉਹਨਾਂ ਨੇ ਬੰਦ ਕੀਤਾ ਸੀਗਾ ਅੱਗੇ, ਇਸ ਕਰਕੇ ਜਿਹੜੇ ਦਿੱਲੀ ਜਾਣ ਵਾਲੇ ਆ ਤਾਂ ਇੱਥੇ ਰੋਡ ਆ ਜਿਹੜਾ ਬਲੌਕ ਕੀਤਾ ਜਾ ਰਿਹਾ। ਤਾਂ ਕੀ ਲੱਗਦਾ ਕਿਸਾਨਾਂ ਨੂੰ ਲੈ ਕੇ, ਜਿਹੜਾ ਕਿਸਾਨਾਂ ਦਾ ਐਲਾਨ ਆ ਉਹ 13 ਫਰਵਰੀ ਦਾ ਵਾ, ਪਰ ਅੱਜ 10 ਆ ਅਜੇ।
10 ਹੈ। ਡਰੇ ਹੋਏ ਨਾ ਇਹ ਹੁਣ, ਸਰਕਾਰ ਡਰੀ ਹੋਈ ਹੈ ਕਿਉਂਕਿ ਉਹਨੂੰ ਪਤਾ ਵੀ ਹਾਂ ਜਿਹੜਾ ਪਿੱਛੇ ਹਾਲ ਹੋਇਆ ਨਾ ਸਾਡਾ, ਜੇ ਕਿਤੇ ਥੋੜੀ ਢਿੱਲ ਛੱਡ ਦਿੱਤੀ ਤਾਂ ਫਿਰ ਉਹਨਾਂ ਨੂੰ ਵੀ ਦੁੱਗਣਾ ਬੁਰਾ ਹਾਲ ਹੋਣਾ ਸਾਡਾ।
ਤੁਹਾਨੂੰ ਕੀ ਲੱਗਦਾ ਜੋ ਕਿਸਾਨਾਂ ਨੇ ਆਪਣੀਆਂ ਮੰਗਾਂ ਨੂੰ ਲੈ ਕੇ ਕਾਲ ਦਿੱਤੀ ਆ?
ਪਲੀਜ਼ ਮੇਰਾ।
ਜੀ ਜੀ ਜੀ, ਧੰਨਵਾਦ ਧੰਨਵਾਦ। ਬਾਪੂ ਜੀ, ਅੱਗੇ ਰੋਡ ਹੈ ਜਿਹੜਾ ਬਲੌਕ ਕਰ ਦਿੱਤਾ, ਤੁਸੀਂ ਕਿੱਥੇ ਕੁ ਜਾਣਾ ਸੀਗਾ ਜੀ?
ਅਸੀਂ ਤਾਂ ਭੋਗ ਤੇ ਜਾਣਾ ਜ਼ਰੂਰੀ।
ਅੱਛਾ ਜੀ, ਰੋਡ ਬਲੌਕ ਕਰ ਦਿੱਤਾ ਜੀ, ਅੱਗੇ ਤਾਂ ਔਖਾ।
ਹਾਂ, ਕਿਹਨੇ ਕਰਿਆ ਬਲੌਕ?
ਪਹਿਲਾਂ ਅੱਗੇ ਪ੍ਰਸ਼ਾਸਨ ਕਹਿ ਰਿਹਾ ਜੀ ਅੰਬਾਲਾ ਪੁਲਿਸ ਨੇ ਬੰਦ ਕੀਤਾ ਹੋਇਆ ਤੇ ਇੱਥੋਂ ਰੂਟ ਜਿਹੜਾ ਡਿਵਰਟ ਕੀਤਾ ਗਿਆ ਵਾ ਹੁਣ।
ਅੱਛਾ।
ਹਾਂਜੀ
ਕੋਈ ਗੱਲ ਨਹੀਂ, ਜਿੰਨਾ ਮਰਜ਼ੀ ਕਰਨਾ। ਮੇਰੇ ਖਿਆਲ ਆ ਵੀ 12 13 ਤਰੀਕ ਫਰਵਰੀ ਨੂੰ ਜਿਹੜਾ ਜਾਣਾ ਕਿਸਾਨਾਂ ਨੇ, ਉਹਦੇ ਕਰਕੇ ਇਹਨਾਂ ਨੇ ਪਹਿਲਾਂ ਵੀ ਜ਼ੋਰ ਲਾਇਆ ਸੀ, ਪਰ ਹੁਣ ਵੀ ਲਾ ਲੈਣ ਜ਼ੋਰ ਜਿਹੜਾ ਲਾਉਣਾ ਹੈ।
ਹਾਂ ਹਾਂ,
13 ਫਰਵਰੀ ਨੂੰ ਤੁਹਾਨੂੰ ਖੋਲ ਕੇ ਦਿਖਾ ਦਾਂਗੇ, ਖੋਲਾਂਗੇ ਜੀ।
ਅੱਛਾ ਜੀ। ਬਾਪੂ ਜੀ ਕਹਿੰਦੇ ਤਿਆਰੀ ਇਸ ਵਾਰੀ ਪੂਰੀ ਆ।
ਆ ਇਧਰੋਂ ਟਰਾਲੀਆਂ, ਟਰੈਕਟਰ ਆ ਰਿਹਾ 200 ਦੇ ਕਰੀਬ, ਝੰਡੇ ਲੈ ਕੇ ਮੂਹਰੇ ਟਰੈਕਟਰਾਂ ਤੇ ਲਾ ਕੇ ਲਾਮਬੰਦੀ ਕਰਕੇ ਅਸੀਂ ਲੋਕ ਕਿਸਾਨਾਂ ਨੂੰ ਜਗਾ ਰਹੇ ਹਾਂ।
ਹਾਂ ਹਾਂ
ਅਸੀਂ ਆਪਣੇ ਹੱਕਾਂ ਲਈ ਜਾਣਾ। ਜਿਹੜੇ ਹੱਕ ਸਾਨੂੰ ਉਦੋਂ ਤਿੰਨ ਕਾਲੇ ਕਾਨੂੰਨ ਜਦੋਂ ਰੱਦ ਕਰਿਆ ਉਹ ਨਹੀਂ ਦਿੱਤੇ ਸੀ, ਉਹਨਾਂ ਵਾਸਤੇ ਸਿੱਧੂਪੁਰ ਜਥੇਬੰਦੀ ਤਿੰਨ ਵਾਰ ਜਾਇਆ ਦਿੱਲੀ।
ਹਾਂ,
ਉਸ ਤੋਂ ਬਾਅਦ ਵਾਰੀ ਵਾਰੀ, ਮਤਲਬ ਸਾਲ ਸਾਲ ਬਾਅਦ ਜਾਂ 6-6 ਮਹੀਨੇ ਬਾਅਦ, ਪਰ ਉਹ ਸਾਡੀਆਂ ਮੰਗਾਂ ਨਹੀਂ ਮੰਨੀਆਂ।
ਹੂੰ।
ਹੁਣ ਸਾਨੂੰ ਮਜਬੂਰ ਨੇ ਜਾਣਾ ਪੈ ਰਿਹਾ। ਅਸੀਂ ਜਾਵਾਂਗੇ 13 ਫਰਵਰੀ।
ਬਾਪੂ ਜੀ, ਮੀਟਿੰਗ ਇੱਕ ਹੋਈ ਆ ਚੰਡੀਗੜ੍ਹ ਦੇ ਵਿੱਚ, ਉਸ ਤੋਂ ਬਾਅਦ ਹੁਣ ਇੱਕ ਕਮੇਟੀ ਬਣਾਈ ਆ ਕੇਂਦਰ ਨੇ ਹੋਰ।
ਹਾਂਜੀ, ਜਿਹੜੀ ਉਹ ਮੀਟਿੰਗ ਹੋਈ ਆ, ਉਹ ਦੇਖੋ ਜ਼ਿੰਮੇਵਾਰ ਮੰਤਰੀ ਆਏ ਸੀ, ਉਹ ਕਹਿੰਦੇ ਵੀ ਸਾਨੂੰ ਤਾਂ ਇਹਦੇ ਬਾਰੇ ਪਤਾ ਹੀ ਨਹੀਂ ਵੀ ਅਸੀਂ ਇਹ ਮੰਗਾਂ ਤੁਹਾਡੀਆਂ ਮੰਨੀਆਂ ਵੀ ਸੀ, ਜਦ ਕਿ ਉਹ ਮੰਗਾਂ ਉਦੋਂ ਮੰਨੀਆਂ।
ਹਾਂ, ਅੱਛਾ ਜੀ,
ਦੇਖੋ ਕਹੇ ਜੇ ਮੰਤਰੀ ਸੀ, ਜ਼ਿੰਮੇਵਾਰ ਆਏ ਸੀ, ਉਹ ਇਹ ਕਹਿਣ ਸ਼ਰਮ ਵਾਲੀ ਗੱਲ ਹੈ ਵੀ ਸਾਨੂੰ ਤਾਂ ਇਹਦੇ ਬਾਰੇ ਪਤਾ ਹੀ ਨਹੀਂ ਵੀ ਅਸੀਂ ਇਹ ਮੰਗਾਂ ਮੰਨੀਆਂ ਨੇ ਤੁਹਾਡੀਆਂ।
ਹਾਂ ਹਾਂ ਹੂੰ। ਸਰਕਾਰ ਨੇ ਜੀ ਹੁਣ ਇੱਕ ਕਹਿੰਦੇ ਕਮੇਟੀ ਬਣਾਈ ਆ ਵੀ ਉਹ ਕਮੇਟੀ 12 ਤਰੀਕ ਨੂੰ ਮੀਟਿੰਗ ਆ।
ਓਏ ਡਰਾਮੇ ਕਰਦੇ ਆ, ਡਰਾਮੇ ਕਰਦੇ ਆ, ਸਾਰੇ ਡਰਾਮੇ ਨੇ ਇਹ।
ਹਾਂ
ਇਹਦੇ ਨਾਲ ਕੋਈ ਨਾ ਕਮੇਟੀ ਆ, ਇਹ ਇੱਕ ਕਿਸਮ ਦੀ ਗੱਲ ਟਾਲਣੀ ਹੁੰਦੀ ਆ। ਟਾਲਣਾ ਚਾਹੁੰਦੇ ਆ, ਟਾਲਣਾ ਅਸੀਂ ਹੈ ਨਹੀਂ, ਅਸੀਂ ਜਾਣਾ ਹੀ ਜਾਣਾ 13 ਫਰਵਰੀ ਨੂੰ।
ਹਾਂਜੀ ਵੀਰੇ, ਤੁਸੀਂ ਟਰੱਕ ਲੈ ਕੇ ਜਾਣਾ ਸੀ ਜੀ?
ਆ ਟਰੱਕ ਲੈ ਕੇ ਜਾਣਾ ਵੀਰੇ, ਅਸੀਂ ਰਾਜਸਥਾਨ ਜਾਣਾ ਇੱਥੋਂ ਹਨੂੰਮਾਨਗੜ੍ਹ।
ਕਿੱਧਰ ਜਾਣਾ ਸੀਗਾ ਜੀ? ਅੱਛਾ ਜੀ,
ਹੁਣ ਅਸੀਂ ਇੱਥੇ ਫਸੇ ਹੋਏ ਹਾਂ, ਸਾਡਾ ਕੋਈ ਸਮਾਧਾਨ, ਅਸੀਂ ਕਿਹੜੇ ਬੰਨੇ ਜਾਈਏ?
ਹੂੰ। ਤੁਹਾਨੂੰ ਕੀ ਕਹਿ ਰਿਹਾ ਪ੍ਰਸ਼ਾਸਨ?
ਜਾਂ ਤਾਂ ਸਾਨੂੰ ਕੋਈ ਸਲਾਹ ਹੋਵੇ ਪ੍ਰਸ਼ਾਸਨ ਦੀ ਵੀ ਤੁਸੀਂ ਨਾ ਆਓ, ਅਸੀਂ ਨਾ ਆਉਂਦੇ, ਅਸੀਂ ਹੋਰ ਰੂਟ ਚੇਂਜ ਕਰ ਲੈਂਦੇ।
ਹੂੰ ਹਾਂ,
ਹੁਣ ਅਸੀਂ ਤਾਂ ਬਿਨਾਂ ਰੋਟੀ ਤੋਂ ਖੜੇ ਇੱਥੇ,
ਪ੍ਰਸ਼ਾਸਨ ਨੇ ਕੀ ਜਾਣਕਾਰੀ ਦਿੱਤੀ ਹੈ, ਕਿੱਧਰ ਜਾਣ ਲਈ ਕਿਹਾ?
ਕੋਈ ਜਾਣਕਾਰੀ ਨਹੀਂ ਪ੍ਰਸ਼ਾਸਨ ਦੀ। ਇੱਧਰ ਹਾਈਡਰਾ ਲਾਤਾ, ਉਧਰ ਬੰਦ ਕਰਤੇ, ਉੱਪਰ ਕੰਟੇਨਰ ਲਾਤੇ।
ਹਾਂ ਹਾਂ
ਕੋਈ ਤਾਂ ਸੁਵਿਧਾ ਚਾਹੀਦੀ, ਦੱਸਣਾ ਚਾਹੀਦਾ ਵੀ ਕਿਸੇ ਬੰਨੇ ਜਾ।
ਹੂੰ
ਕੋਈ ਸਾਨੂੰ ਦੱਸ ਹੀ ਨਹੀਂ ਰਿਹਾ ਵੀ ਰੋਡ ਕਿਹੜੇ ਜਾਈਏ। ਬਾਕੀ ਸਾਡੇ ਵੱਡੇ ਟਰੱਕ ਆ, ਅਸੀਂ ਛੋਟੇ ਰੋਡਾਂ 'ਚ ਜਾ ਨਹੀਂ ਸਕਦੇ।
ਹਾਂ।
ਸਾਡੇ ਲਈ ਬਹੁਤ ਵੱਡੀ ਮੁਸੀਬਤ ਹੈ ਇਹ। ਪ੍ਰਸ਼ਾਸਨ ਨੇ ਸਾਨੂੰ ਕੋਈ ਇਤਲਾਹ ਨਹੀਂ ਦਿੱਤੀ।
ਅੱਛਾ, ਜੋ ਕਿਸਾਨਾਂ ਦੇ ਵੱਲੋਂ ਕਾਲ ਦਿੱਤੀ ਗਈ ਆ ਧਰਨੇ ਨੂੰ ਲੈ ਕੇ, ਫਿਰ ਤੋਂ ਉਹਨਾਂ ਨੇ ਮੰਗਾਂ ਨੂੰ ਲੈ ਕੇ ਆਪਦਾ ਇੱਕ ਪ੍ਰਦਰਸ਼ਨ ਕਰਨਾ ਵਾ ਨਾ, ਦਿੱਲੀ ਦੀ ਕਾਲ ਦਿੱਤੀ ਆ ਕਿ ਜੇਕਰ ਸਾਡੀਆਂ ਮੰਗਾਂ 13 ਤੋਂ ਪਹਿਲਾਂ ਨਾ ਮੰਨੀਆਂ ਤਾਂ ਅਸੀਂ ਫਿਰ ਤੋਂ ਦਿੱਲੀ ਕੂਚ ਕਰਾਂਗੇ। ਤਾਂ ਕੀ ਲੱਗਦਾ ਕਿਸਾਨਾਂ ਨੇ ਜਿਹੜੀਆਂ ਮੰਗਾਂ ਰੱਖੀਆਂ ਉਹ ਸਹੀ ਲੱਗਦੀਆਂ?
ਮੰਗਾਂ ਤਾਂ ਬਿਲਕੁਲ ਸਹੀ, ਅਸੀਂ ਵੀ ਕਿਸਾਨਾਂ ਦੇ ਪੁੱਤ ਆ, ਤੁਸੀਂ ਵੀ ਕਿਸਾਨਾਂ ਦੇ ਬੇਟੇ ਆ, ਸਰਕਾਰ ਵੀ ਕਿਸਾਨਾਂ ਦੇ ਬੇਟੇ ਹੀ ਆ, ਠੀਕ ਆ, ਕਿਸਾਨਾਂ ਦੇ ਨਾਲ ਆ।
ਹਾਂ ਬਿਲਕੁਲ, ਹੂੰ
ਪਰ ਕਿਸਾਨ ਸ਼ਾਂਤਮਈ ਕਰ ਰਿਹਾ, ਕਿਸਾਨ ਕੋਈ ਦੰਗਾ ਨਹੀਂ ਕਰਨਾ ਚਾਹੁੰਦੇ।
ਹੂੰ ਹਾਂ
ਜਿੰਨਾ ਪ੍ਰਸ਼ਾਸਨ ਪਰੇਸ਼ਾਨ ਕਰਦਾ, ਓਨੇ ਕਿਸਾਨ ਪਰੇਸ਼ਾਨ ਨਹੀਂ ਕਰਨਗੇ ਕਿਸੇ ਨੂੰ।
ਹੂੰ। ਤਾਂ ਅੱਜ ਵੀ ਹਲੇ ਕਾਲ ਤਾਂ ਜਿਹੜੀ ਉਹ 13 ਫਰਵਰੀ ਦੀ, ਅੱਜ 10 ਤਰੀਕ ਆ, ਉਸ ਤੋਂ ਪਹਿਲਾਂ ਰੋਡ ਬਲੌਕ।
ਪਰ ਇਹਨਾਂ ਨੇ ਪਹਿਲਾਂ ਹੀ ਬੰਦ ਕਰਤਾ ਸਾਰਾ ਕੁਝ।
ਹਾਂ
ਇਹ ਸ਼ਾਂਤਮਈ ਨੂੰ ਭੰਗ ਕਰਨ ਵਾਲਾ ਤਰੀਕਾ।
ਹੂੰ।
ਇਹਨਾਂ ਨੇ ਪਹਿਲੇ ਬੰਦ ਕਰਤਾ।
ਇਹਨਾਂ ਰੋਕਾਂ ਨਾਲ ਲੱਗਦਾ ਕਿ ਕਿਸਾਨ ਰੁਕ ਜਾਣਗੇ? ਪਿਛਲੀ ਵਾਰੀ ਵੀ ਇਹ ਰੋਕਾਂ ਲਗਾਈਆਂ ਗਈਆਂ ਸੀ।
ਨਹੀਂ ਰੋਕਦੇ, ਬਿਲਕੁਲ ਨਹੀਂ ਰੋਕਦੇ। ਕਿਸਾਨ ਨਹੀਂ ਰੋਕਦੇ ਕਦੇ ਵੀ, ਕਦੀ ਵੀ ਏਕਤਾ ਪਿੱਛੇ ਨਹੀਂ ਰੋਕਦੀ।
ਜੀ ਜੀ
ਏਕਤਾ ਇੱਕ ਐਸੀ ਚੀਜ਼ ਹੈ ਜਿਹੜੀ ਅੱਗੇ ਹੀ ਵਧੂਗੀ, ਔਰ ਖਾਸ ਕਰਕੇ ਤਾਂ ਗੁਰੂ ਦੇ ਸਿੱਖਾਂ ਤਾਂ ਅੱਗੇ ਹੀ ਜਾਣਗੇ।
ਜੀ। ਤਾਂ ਲੋਕਾਂ ਦੇ ਨਾਲ ਅਸੀਂ ਗੱਲਬਾਤ ਕੀਤੀ ਆ, ਦੇਖ ਸਕਦੇ ਹੋ ਕਿ ਲੋਕ ਕਾਫੀ ਜ਼ਿਆਦਾ ਤੰਗ ਪਰੇਸ਼ਾਨ ਹੋ ਰਹੇ ਆ। ਉੱਥੇ ਹੀ ਕਿਸਾਨ ਕੋਲ ਸਾਨੂੰ ਮਿਲੇ ਨੇ, ਉਹਨਾਂ ਦਾ ਕਹਿਣਾ ਕਿ ਰੋਕਾਂ ਜਿਹੜੀਆਂ ਉਹਨਾਂ ਨੂੰ ਰੋਕ ਨਹੀਂ ਸਕਦੀਆਂ। ਉਹਨਾਂ ਦਾ ਕਹਿਣਾ ਕਿ ਜਿਹੜੀਆਂ ਸਾਡੀਆਂ ਮੰਗਾਂ ਨੇ ਉਹ ਮਨਵਾ ਕੇ ਰਹਾਂਗੇ। ਤਾਂ ਹੁਣ ਦੇਖਣਾ ਹੋਏਗਾ ਕਿ 13 ਫਰਵਰੀ ਦੀ ਕਾਲ ਆ, 12 ਫਰਵਰੀ ਨੂੰ ਮੀਟਿੰਗ ਆ, ਮੀਟਿੰਗ ਦੇ ਵਿੱਚ ਕੀ ਕੁਝ ਹੁੰਦਾ ਵਾ। ਕੇਂਦਰ ਸਰਕਾਰ ਦੇ ਵੱਲੋਂ ਇੱਕ ਕਮੇਟੀ ਆ ਜਿਹੜੀ ਉਹ ਬਣਾਈ ਗਈ ਆ ਜੋ 12 ਫਰਵਰੀ ਨੂੰ ਮੀਟਿੰਗ ਕਰੇਗੀ। ਪਰ ਕਿਸਾਨਾਂ ਦੀ ਜੇਕਰ ਗੱਲ ਕਰੀਏ, ਹੁਣ ਤੱਕ ਦੇ ਜੋ ਬਿਆਨ ਨੇ ਉਹ ਦਿੱਲੀ ਜਾਣ ਦੇ ਲਈ ਅੜੇ ਹੋਏ ਨੇ ਕਿ ਅਸੀਂ ਦਿੱਲੀ ਜਾਵਾਂਗੇ ਜਦੋਂ ਤੱਕ ਸਾਡੀਆਂ ਮੰਗਾਂ ਜਿਹੜੀਆਂ ਮੰਨੀਆਂ ਨਹੀਂ ਜਾਂਦੀਆਂ। ਤਾਂ ਕਮੇਟੀ ਦੇ ਉੱਪਰ ਉਹ ਕਹਿ ਰਹੇ ਨੇ ਸਾਡਾ ਵਿਸ਼ਵਾਸ ਨਹੀਂ ਆ। ਤਾਂ ਤਸਵੀਰਾਂ ਦਿਖਾ ਰਹੇ ਹਾਂ ਇਸ ਸਮੇਂ ਤੁਹਾਨੂੰ ਅਸੀਂ, ਲੋਕ ਜਿਹੜੇ ਖੱਜਲ ਖੁਆਰ ਹੋ ਰਹੇ ਆ, ਲੋਕਾਂ ਨਾਲ ਗੱਲਬਾਤ ਵੀ ਕੀਤੀ ਆ। ਤਾਂ ਦੱਸ ਦਈਏ ਕਿ ਜੇਕਰ ਹੁਣ ਤੁਸੀਂ ਦਿੱਲੀ ਨੂੰ ਜਾਣਾ, ਹਰਿਆਣੇ ਨੂੰ ਜਾਣਾ ਵਾ, ਤਾਂ ਤੁਹਾਨੂੰ ਆਪਣਾ ਜਿਹੜਾ ਰਸਤਾ ਉਹ ਬਦਲਣਾ ਪਏਗਾ। ਮੇਨ ਹਾਈਵੇ ਆ ਜਿਹੜਾ ਉਹ ਤੁਸੀਂ ਨਹੀਂ ਵਰਤ ਸਕਦੇ। ਰਾਜਪੁਰੇ ਵਾਲਾ ਜਿਹੜਾ ਇਹ ਰੋਡ ਆ, ਰਾਜਪੁਰਾ ਤੋਂ ਜੋ ਹਰਿਆਣੇ ਦੇ ਵਿੱਚ ਜਾਂਦਾ ਸ਼ੰਭੂ ਬਾਰਡਰ ਵਾਲਾ ਇਹ ਰੋਡ ਆ, ਉਸ ਰੋਡ ਦੇ ਉੱਪਰ ਬਲੌਕ ਆ ਜਿਹੜਾ ਉਹ ਰੋਡ ਬਲੌਕ ਕਰ ਦਿੱਤਾ ਗਿਆ ਵਾ। ਤਾਂ ਤਸਵੀਰਾਂ ਦਿਖਾ ਰਹੇ ਹਾਂ ਇਸ ਸਮੇਂ ਤੁਹਾਨੂੰ। ਤੇ ਜੇਕਰ ਤੁਸੀਂ ਹਰਿਆਣੇ ਵੱਲ ਨੂੰ ਜਾਣਾ ਵਾ, ਹੁਣ ਲਿੰਕ ਰੋਡ ਆ ਜਿਹੜੇ ਉਹ ਤੁਹਾਨੂੰ ਵਰਤਣੇ ਪੈਣਗੇ, ਜਾਂ ਫਿਰ ਇੱਥੋਂ ਘਨੌਰ ਵਾਲਾ ਜਿਹੜਾ ਰਸਤਾ ਵਾ ਉਹ ਤੁਸੀਂ ਯੂਜ਼ ਕਰ ਸਕਦੇ ਹੋ। ਸਹਿਯੋਗੀ ਸਾਥੀ ਰਕੇਸ਼ ਕੁਮਾਰ ਦੇ ਨਾਲ ਸੁਖਦੁਲੇ।